ਦੋਸਤੋ ਅ, ਲਖਵਿੰਦਰ ਸਿੰਘ ਹਰਾਜ। ਤਾਂ ਦੋਸਤੋ, ਅੱਜ ਅਸੀਂ ਇੱਕ ਇਹੋ ਜਿਹੇ ਅ, ਪਰਿਵਾਰ ਦੇ ਵਿੱਚ ਪਹੁੰਚੇ ਹੈਗੇ ਹਾਂ ਜਿੱਥੇ ਮਤਲਬ ਕਿ ਵੀ ਅ, ਬਾਰਿਸ਼ ਦੇ ਅ, ਕਾਰਨ ਦੋਨੇ ਅ, ਕਮਰੇ ਦੀਆਂ ਡਾਟਾਂ ਅ, ਡਿੱਗ ਚੁੱਕੀਆਂ ਤੇ ਬਹੁਤ ਜ਼ਿਆਦਾ ਮਤਲਬ ਕਿ ਉਹਨਾਂ ਦਾ ਅ, ਨੁਕਸਾਨ ਹੋਇਆ ਹੈਗਾ। ਤੇ ਭੈਣ ਨਾਲ ਕਰਦੇ ਗੱਲ ਵੀ ਕਿੰਨਾ ਟਾਈਮ ਹੋ ਗਿਆ ਤੇ ਕੀ ਕਾਰਨ ਬਣਿਆ। ਭੈਣੇ, ਨਾਮ ਕੀ ਤੁਹਾਡਾ ਜੀ?
ਚਰਨਜੀਤ ਕੌਰ ਵੀਰ ਜੀ।
ਚਰਨਜੀਤ ਕੌਰ। ਤੇ ਦੋਸਤੋ, ਚੁੱਭੜਾਂ ਵਾਲੀ ਪਿੰਡ ਹੈਗਾ ਇਹਨਾਂ ਦਾ ਜੀ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ। ਤਾਂ ਭੈਣੇ, ਕਿੰਨਾ ਟਾਈਮ ਹੋ ਗਿਆ ਡਾਟਾ ਡਿੱਗਿਆਂ ਨੂੰ?
ਅੱਜ ਤਕਰੀਬਨ ਪੰਦਰਾਂ ਦਿਨ ਹੋ ਗਏ ਵੀਰ ਜੀ।
ਪੰਦਰਾਂ ਦਿਨ ਹੋ ਚੁੱਕੇ ਆ। ਤਾਂ ਦੋਸਤੋ, ਪੰਦਰਾਂ ਦਿਨਾਂ ਦੇ ਵਿੱਚ ਮਤਲਬ ਕਿ ਵੀ ਅ, ਦੋਨੇ ਕਮਰੇ ਦੀਆਂ ਅ, ਡਾਟਾਂ ਡਿੱਗੀਆਂ ਇਹਨਾਂ ਦੀਆਂ ਤੇ ਕਾਫੀ ਜ਼ਿਆਦਾ ਮਾਲੀ ਨੁਕਸਾਨ ਹੋਇਆ ਹੈਗਾ।
ਹਾਂਜੀ।
ਤੇ ਭੈਣੇ, ਕੋਈ ਪ੍ਰਸ਼ਾਸਨ ਨੇ ਮਤਲਬ ਕਿ ਜਾਂ ਕੋਈ ਸਰਕਾਰ ਨੇ, ਕੋਈ ਲੀਡਰ ਨੇ ਮਦਦ ਕੀਤੀ ਆਪਣੀ ਕੋਈ?
ਨਾ ਜੀ ਸਰ, ਸਾਨੂੰ ਕਿਸੇ ਨੇ ਪੁੱਛਿਆ ਹੀ ਨਹੀਂਗਾ। ਸਾਨੂੰ ਤਾਂ ਭੈਣ ਭਰਾਵਾਂ ਨੇ ਚੱਕ ਕੇ ਸਾਢੇ ਪੰਜ ਵਜੇ ਛੱਤ ਡਿੱਗੀ, ਸਾਨੂੰ ਡੂਢ ਘੰਟੇ ਤੋਂ ਕੱਢਿਆ ਗਿਆ।
ਠੀਕ ਹੈ ਜੀ।
ਕੱਢ ਕੇ ਸਾਨੂੰ ਹਸਪਤਾਲ ਲੈ ਗਏ, ਉੱਥੋਂ ਰੈਫਰ ਕਰਤਾ, ਪ੍ਰਾਈਵੇਟ ਇਲਾਜ ਕਰਾਈ ਜਾਂਦੇ ਹਾਂ ਅਸੀਂ।
ਤਾਂ ਦੋਸਤੋ, ਪਰਿਵਾਰ ਦੇ ਬਹੁਤ ਮਤਲਬ ਕਿ ਵੀ ਅ, ਮੰਦੇ ਹਾਲਾਤ ਹੈਗੇ ਆ। ਭੈਣ ਦੇ ਬਹੁਤ ਸੱਟਾਂ ਡੂੰਘੀਆਂ ਵੱਜੀਆਂ ਗਾ। ਤਾਂ ਡੇਲੀ ਤਕਰੀਬਨ ਜਿਹੜੀ ਹੈਗੀ ਆ ਪੱਟੀ ਹੁੰਦੀ ਹੈਗੀ ਆ। ਤੇ ਬੇਟਾ ਸੀਗਾ, ਬੇਟੇ ਦੇ ਮਤਲਬ ਕਿ ਪਸਲੀਆਂ ਤੇ ਅ, ਕਾਫੀ ਜ਼ਿਆਦਾ।
ਉਹਦੀਆਂ ਸਾਰੀਆਂ ਪਸਲੀਆਂ ਟੁੱਟੀਆਂ ਅੰਦਰੋਂ।
ਠੀਕ ਹੈ ਜੀ, ਗਹਿਰੀ ਸੱਟ ਹੈਗੀ ਆ। ਤਾਂ ਹੁਣ ਭੈਣੇ, ਕੀ ਆਪਾਂ ਜਿਹੜਾ ਹੈਗਾ ਮੰਗ ਕਰਦੇ ਹਾਂ?
ਅਸੀਂ ਮੰਗ ਇਹੀ ਕਰਦੇ ਹਾਂ ਵੀਰ ਜੀ ਵੀ ਸਾਡੀ ਮਦਦ ਕੀਤੀ ਜਾਵੇ, ਸਰਕਾਰ ਵੀ ਕਰੇ ਸਾਡੀ ਮਦਦ, ਭੈਣ ਭਰਾ ਵੀ ਕਰਨ। ਸਾਡੀ ਇਹੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਅਸੀਂ ਆਪਦੇ ਆਸਰੇ ਬਣਾ ਕੇ ਜਵਾਕ, ਅਸੀਂ ਪੰਜ ਜੀ ਹੇਠ ਆਏ ਹਾਂ ਛੱਤ ਦੇ, ਤੇ ਸਾਡੀ ਮਦਦ ਕੀਤੀ ਜਾਵੇ। ਅਸੀਂ ਆਪਦੇ ਮਾੜੇ ਮੋਟੇ ਆਸਰੇ ਬਣਾ ਕੇ ਬਹਿ ਜਾਈਏ, ਅਸੀਂ ਦਵਾਈ ਬੂਟੀ ਵੀ ਲੈਣੀ ਹੈ, ਸਾਡੀ ਮਾਲੀ ਸਹਾਇਤਾ ਵੀ ਕੀਤੀ ਜਾਵੇ।
ਤੇ ਤੁਸੀਂ ਭੈਣੇ ਫੋਨ ਨੰਬਰ ਬੋਲੋ, ਤੁਹਾਡਾ ਕਿੰਨਾ ਹੈਗਾ?
ਸਾਡਾ ਨੰਬਰ ਹੈਗਾ ਤਿਹੱਤਰ ਚਾਰ ਸੱਤਰ
ਤਿਹੱਤਰ ਚਾਰ ਸੌ ਸੱਤਰ
ਇਕਵੰਜਾ ਚਾਰ ਸੌ ਛੇ।
ਇਕਵੰਜਾ ਚਾਰ ਸੌ ਛੇ। ਤਾਂ ਦੋਸਤੋ, ਆਪਾਂ ਸਾਰੇ ਭੈਣ ਭਰਾਵਾਂ ਨੇ ਰਲ ਮਿਲ ਕੇ ਇਹਨਾਂ ਦੀ ਮਦਦ ਕਰਨੀ ਹੈਗੀ ਆ।
ਹਾਂਜੀ।
ਜਿਹੜੇ ਆਪਣੇ ਐਨ ਆਰ ਆਈ ਜਿਹੜੇ ਭਰਾ ਹੈਗੇ ਆਪਣੇ ਬੈਠੇ ਆ, ਉਹਨਾਂ ਅੱਗੇ ਵੀ ਬੇਨਤੀ ਕਰਦੇ ਆ ਕਿ ਆਪਾਂ ਇਸ ਪਰਿਵਾਰ ਦੀ ਜਿਹੜੀ ਹੈਗੀ ਆ ਅ, ਮਦਦ ਕਰਨੀ ਹੈਗੀ ਆ। ਤਾਂ ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਖਾਤਾ ਨੰਬਰ ਲਵਾਂਗੇ। ਤਾਂ ਦੋਸਤੋ, ਖਾਤਾ ਨੰਬਰ ਮੈਂ ਜਿਹੜਾ ਹੈਗਾ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ ਰਿਹਾ ਹੈਗਾ, ਬਾਕੀ ਬੋਲ ਕੇ ਜਿਹੜਾ ਹੈਗਾ ਪਾ ਵੀ ਦੇਵਾਂਗੇ। ਚਲੋ, ਰਲ ਮਿਲ ਕੇ ਦੋਸਤੋ ਜਿਹੜੀ ਹੈਗੀ ਆਪਦੇ ਭੈਣ ਭਰਾਵਾਂ ਦੀ ਮਦਦ ਕੀਤੀ ਜਾਂਦੀ ਹੈਗੀ ਆ। ਤਾਂ ਦੋਸਤੋ, ਇਸ ਟਾਈਮ ਟਾਈਮ ਦੇਖਿਆ ਜਾਵੇ ਤਾਂ ਪਰਿਵਾਰ ਦੇ ਜਾਣੀ ਕਿ ਬਹੁਤ ਮਾੜੇ ਹਾਲਾਤ ਹੈਗੇ ਆ, ਕੋਈ ਸਮਾਨ ਬਚਿਆ ਵੀ ਨਹੀਂ ਗਾ। ਥੋੜ੍ਹਾ ਮੈਂ ਤੁਹਾਨੂੰ ਛੱਤਾਂ ਦਿਖਾਉਣਾ ਦੋਸਤੋ, ਆਹ ਛੱਤਾਂ ਦਾ ਦੋਸਤੋ ਹਾਲ ਹੈਗਾ।
ਸਾਡੇ ਤਾਂ ਸਰ ਮੰਜੇ ਵੀ ਹੈ ਨਹੀਂ ਬਹਿਣ ਨੂੰ।
ਤੇ ਆਪਾਂ ਸਾਰੇ ਮਤਲਬ ਕਿ ਵੀ ਭੈਣ ਭਰਾਵਾਂ ਨੇ ਰਲ ਮਿਲ ਕੇ ਇਹਨਾਂ ਦੀ।
ਉਧਰ ਸਮਾਨ ਵੀ ਵੇਖਿਆ ਜਾਵੇ ਵੀਰ ਜੀ, ਸਮਾਨ ਵੀ ਸਾਡਾ ਖੜ ਖੜ ਸਿੱਟਿਆ ਪਿਆ ਵੀ ਭੈਣ ਭਰਾਵਾਂ ਨੇ।
ਠੀਕ ਹੈ ਜੀ, ਕੋਈ ਗੱਲ ਨਹੀਂ ਭੈਣੇ, ਤੁਸੀਂ ਟੈਨਸ਼ਨ ਨਾ ਲਓ, ਪੂਰੀ ਫੁੱਲ ਸਪੋਰਟ ਕਰਾਂਗੇ, ਮਦਦ ਕਰਾਂਗੇ। ਤਾਂ ਸਾਰੇ ਆਪਣੇ ਜਿਹੜੇ ਭੈਣ ਭਰਾ ਹੈਗੇ ਆ, ਸਰਕਾਰ ਦੁਆਰੇ ਵੀ ਆਪਾਂ ਬੇਨਤੀ ਕਰਦੇ ਹਾਂ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਤਾਂ ਜਿਹੜੇ ਸਾਡੇ ਭਰਾ ਐਨ I R ਬਾਹਰ ਬੈਠੇ ਹੈਗੇ, ਉਹਨਾਂ ਅੱਗੇ ਵੀ ਬੇਨਤੀ ਆ ਕਿ ਆਪਾਂ ਇਸ ਪਰਿਵਾਰ ਦੀ ਮਦਦ ਕਰਨੀ ਹੈਗੀ ਆ। ਤਾਂ ਦੋਸਤੋ, ਆਹ ਸਮਾਨ ਜਿਹੜਾ ਇਹਨਾਂ ਦਾ ਟੁੱਟ ਕੇ ਚੋਕਰਾ ਚੋਕਰਾ ਹੋ ਚੁੱਕਾ। ਤਾਂ ਕੋਲੇ ਮਤਲਬ ਕਿ ਵੀ ਇਸ ਟਾਈਮ ਮੰਜਾ ਵੀ ਬੈਠਣ ਨੂੰ ਹੈ ਨਹੀਂ ਗਾ।
ਮੰਜਾ ਵੀ ਹੈ ਨਹੀਂ ਜੀ ਸਰ ਇਸ ਟਾਈਮ ਸਾਡੇ ਕੋਲ ਬਹਿਣ ਨੂੰ।
ਤੇ ਆਪਾਂ ਦੋਸਤੋ ਸਭ ਤੋਂ ਪਹਿਲਾਂ ਇਹਨਾਂ ਦੀ ਮਦਦ ਕਰਨੀ ਹੈਗੀ, ਇਸ ਪਰਿਵਾਰ ਦਾ ਜਿਹੜਾ ਦੁੱਖ ਦਰਦ ਹੈਗਾ ਉਹ ਆਪਾਂ ਦੇਖਣਾ ਹੈਗਾ। ਤਾਂ ਸਾਰੇ ਦੋਸਤਾਂ ਨੂੰ ਬੇਨਤੀ ਆ ਕਿ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤਾਂ ਕਿ ਇਸ ਪਰਿਵਾਰ ਦੀ ਮਦਦ ਹੋ ਸਕੇ। ਦੋਸਤੋ, ਇੱਕ ਇੱਕ ਸ਼ੇਅਰ ਨਾਲ ਵੀਡੀਓ ਬਹੁਤ ਅੱਗੇ ਆਪਣੇ ਦਾਨੀ ਜਿਹੜੇ ਸੱਜਣ ਹੈਗੇ, ਆਪਣੇ ਪਰਿਵਾਰ ਬੈਠੇ ਆ, ਤਾਂ ਉਹਨਾਂ ਤੱਕ ਜਾਊਗੀ। ਤਾਂ ਦੋਸਤੋ, ਆਪਾਂ ਇੱਕ ਪੰਜਾਬ ਦੀ ਧਰਤੀ ਤੋਂ ਬਿਲੋਂਗ ਕਰਦੇ ਹਾਂ, ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈਗੀ ਆ, ਜਿੱਥੇ ਆਪਣੇ ਗੁਰੂਆਂ ਨੇ ਹੀ ਸਿੱਖਿਆ ਦਿੱਤੀ ਆ ਵੀ ਕਿਸੇ ਗਰੀਬ ਗੁਰਬੇ ਦੀ ਮਦਦ ਕਰਨੀ ਆ। ਤਾਂ ਬੇਨਤੀ ਕਰਦੇ ਆ ਕਿ ਇਹਨਾਂ ਦੀ ਜਿਹੜੀ ਹੈਗੀ ਆ ਮਾਲੀ ਸਹਾਇਤਾ, ਆਰਥਿਕ ਪੱਖੋਂ ਵੀ ਸਹਾਇਤਾ ਕੀਤੀ ਜਾਵੇ। ਇਹਨਾਂ ਨੇ ਆਪਣਾ ਫੋਨ ਨੰਬਰ ਦੱਸਿਆ ਭੈਣ ਨੇ, ਔਰ ਖਾਤਾ ਨੰਬਰ ਵੀ ਵੀਡੀਓ ਵਿੱਚ ਆਪਾਂ ਮੈਂਸ਼ਨ ਕਰਤਾ। ਚਲੋ ਠੀਕ ਹੈ ਭੈਣੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।